ਫਤਿਹ। ਮੈਂ ਡਾਕਟਰ ਹਰਜੋਤ ਹੋਣਾ ਦਾ ਖਾਸ ਤੌਰ ਤੇ ਧੰਨਵਾਦ ਕਰਦਾ। ਲਾਸਟ ਟਾਈਮ ਜਦੋਂ ਉਹਨਾਂ ਨੇ ਅ, ਪੰਜਾਬ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਭਾਈ ਵੀਰ ਸਿੰਘ ਕਾਨਫਰੰਸ ਕਰਾਈ ਸੀ, ਮੈਂ ਆ ਨਹੀਂ ਸੀ ਸਕਿਆ। ਇਸ ਵਾਰ ਉਹਨਾਂ ਨੇ ਖਾਸ ਤੌਰ ਤੇ ਕਿਹਾ ਤੇ ਬਹੁਤ ਅੱਛਾ ਲੱਗਾ ਇੱਥੇ ਆ ਕੇ। ਵਾਕਿਆ ਜਿਵੇਂ ਸੁਜੀਤ ਨੇ ਕਿਹਾ ਹੈ ਕਿ ਬਹੁਤ ਜ਼ਿਆਦਾ ਕੁਝ ਸਿੱਖਣ ਨੂੰ ਮਿਲਿਆ, ਇੱਕ ਹੁੰਦਾ ਬਹੁਤ ਥੋੜਾ, ਬਹੁਤ ਜ਼ਿਆਦਾ ਕੁਝ ਸਿੱਖਣ ਨੂੰ ਮਿਲਿਆ, ਬਹੁਤ ਨਵੀਆਂ ਗੱਲਾਂ ਜਿਹੜੀਆਂ ਇੱਥੇ ਆ ਕੇ ਪਤਾ ਲੱਗੀਆਂ। ਔਰ ਦੂਸਰੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਹੈ ਕਿ ਅਸੀਂ ਜਿਸ ਦੌਰ 'ਚ ਪੜ੍ਹੇ ਸੀ ਸੈਵਨਟੀਜ਼ ਦੇ ਵਿੱਚ, ਉਸ ਵੇਲੇ ਕਾਲਜਸ ਦੇ ਵਿੱਚ ਜਾਂ ਯੂਨੀਵਰਸਿਟੀ ਦੇ ਵਿੱਚ ਸਿੱਖੀ ਦੀ ਬਹੁਤ ਘੱਟ ਗੱਲ ਹੁੰਦੀ ਸੀ। ਮਾਫ ਕਰਨਾ, ਸ਼ਾਇਦ ਹੁੰਦੀ ਵੀ ਹੋਏ, ਮੈਂ ਨਹੀਂ ਵੇਖੀ। ਤਾਂ ਇਸੇ ਤਰ੍ਹਾਂ ਹੀ ਬਾਅਦ ਵਿੱਚ ਜਦੋਂ ਪੜ੍ਹਾਉਣ ਵੀ ਗਏ ਤਾਂ ਉੱਥੇ ਵੀ ਬੜੀ ਇਹ ਸਮੱਸਿਆ ਰਹੀ ਕਿ ਅ, ਤੁਸੀਂ ਸਿੱਖ ਇਤਿਹਾਸ ਦੀ ਗੱਲ ਕਰਦੇ ਹੋ ਜਾਂ ਕੁਛ। ਤੇ ਅੱਜ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਹੈ ਕਿ ਹੋ ਸਕਦਾ ਪਹਿਲਾਂ ਵੀ ਕੁਝ ਕਾਨਫਰੰਸਾਂ ਹੋਈਆਂ ਹੋਣਗੀਆਂ ਜਿਹੜੀਆਂ ਮੇਰੇ ਨੋਟਿਸ ਵਿੱਚ ਨਹੀਂ ਆਈਆਂ ਇੱਥੇ, ਜਾਣੀ ਕਿ punjab ਦੇ ਵਿੱਚ। ਇਹ ਪਹਿਲੀ ਵਾਰ ਹੋਇਆ ਹੈ ਕਿ ਸਿੱਖ ਇਤਿਹਾਸ ਤੇ ਔਰ ਖਾਸ ਤੌਰ ਤੇ ਸ਼ਹਾਦਤ ਦੇ ਵਿਸ਼ੇ ਦੇ ਉੱਤੇ ਜਿਹੜੀ ਇਹ ਕਾਨਫਰੰਸ ਇੱਥੇ ਕਰਵਾਈ ਗਈ ਹੈ। ਇਸ ਵਾਸਤੇ ਮੈਂ ਡਾਕਟਰ ਹਰਜੋਤ ਔਰ ਯੂਨੀਵਰਸਿਟੀ ਨੂੰ ਔਰ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ ਅੱਗੇ ਤੋਂ ਵੀ ਇਹ ਇਹੋ ਜਿਹੇ ਇਤਿਹਾਸਕ ਗੱਲਾਂ ਹੋਣ ਤੇ ਅਸੀਂ ਇਤਿਹਾਸਕ ਪ੍ਰਕਰਣਾਂ ਵਿੱਚ ਕੁਝ ਨਵੀਆਂ ਗੱਲਾਂ ਜਿਹੜੇ ਸਾਡੇ ਭੁਲੇਖੇ ਨੇ ਉਹਨਾਂ ਨੂੰ ਦੂਰ ਕਰਕੇ ਅਸੀਂ ਨਵਾਂ ਸਿੱਖ ਸਕੀਏ। ਡਾਕਟਰ ਹਰਜੋਤ ਹੋਰਾਂ ਨੇ ਮੈਨੂੰ ਕਿਹਾ ਸੀ ਕਿ ਮੈਂ ਕੁਝ ਇਤਿਹਾਸਕ ਨਾਟਕ ਲਿਖੇ ਤੇ ਸਟੇਜ ਕੀਤੇ ਆਪਣੇ ਜੀਵਨ ਵਿੱਚ, ਮਸੂਰੀ, ਅ, ਥਾਈਲੈਂਡ ਵੀ ਔਰ ਫਿਰ ਕੈਨੇਡਾ ਦੇ ਵਿੱਚ ਵੀ। ਇੱਕ ਮੇਰਾ ਨਾਟਕ ਜਿਹਦਾ ਤੁਸੀਂ ਜ਼ਿਕਰ ਸੁਣਿਆ ਸੀ, ਸਰਹੰਦ ਫਤਿਹ, ਹੁਣੇ ਇੱਕ ਨੌਜਵਾਨ ਨੇ ਪੇਪਰ ਵੀ ਪੜ੍ਹਿਆ ਸੀਗਾ। ਤੇ ਇਹਨਾਂ ਨੇ ਕਿਹਾ ਸੀਗਾ ਕਿ ਇਤਿਹਾਸਕ ਨਾਟਕ ਲਿਖਣ ਵਾਸਤੇ ਇੱਕ ਲੇਖਕ ਨੂੰ ਕਿਹੋ ਜਿਹੀਆਂ ਚੁਣੌਤੀਆਂ ਦਾ, ਕਿਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹਦੇ ਬਾਰੇ ਥੋੜ੍ਹੀ ਜਿਹੀ ਗੱਲ ਕਰੀਏ। ਤੇ ਜਿਵੇਂ ਅਸੀਂ ਜਾਣਦੇ ਹਾਂ ਕਿ ਜਿਹੜਾ ਡਰਾਮਾ ਹੈ ਨਾ ਜਾਂ ਨਾਟਕ ਹੈ, ਉਹ ਵੇਖਣ ਦੀ ਚੀਜ਼ ਆ ਔਰ ਇਸ ਦੇ ਵਿੱਚ ਅਸੀਂ ਜਿਹੜੀ ਕਹਾਣੀ ਆ ਉਸ ਨੂੰ ਡਾਇਲਾਗ ਦੇ ਥਰੂ, ਪਾਤਰਾਂ ਦੇ ਥਰੂ ਪੇਸ਼ ਕਰਦੇ ਹਾਂ। ਤੇ ਇਤਿਹਾਸ ਨੂੰ ਵੀ ਤੁਸੀਂ ਫਿਰ ਡਾਇਲਾਗ ਤੇ ਪਾਤਰਾਂ ਦੇ ਦੇ ਥਰੂ ਮਾਧਿਅਮ ਰਾਹੀਂ ਹੀ ਪੇਸ਼ ਕਰਨਾ ਹੁੰਦਾ ਹੈ। ਔਰ ਇੱਕ ਅਦਾਕਾਰ ਜਿਹੜਾ ਹੈ, ਉਹ ਆਪਣੀ ਅਦਾ ਅਦਾਇਗੀ ਦੇ ਨਾਲ ਕਿਸ ਤਰੀਕੇ ਨਾਲ ਕਿਸ ਘਟਨਾ ਨੂੰ ਪੇਸ਼ ਕਰਦਾ ਹੈ, ਉਹਦੇ ਵਿੱਚ ਹੀ ਜਿਹੜੀ ਉਹਦੀ ਸਫਲਤਾ ਹੈ। ਜਿਹੜੀ ਇੰਟੈਂਸਿਟੀ ਜਿਹੜੀ ਪਾਤਰਾਂ ਦੀ ਹੁੰਦੀ ਹੈ, ਉਹਨਾਂ ਦੇ ਹਾਵ ਭਾਵ ਅ, ਜਿਸ ਦੇ ਨਾਲ ਉਹ ਆਪਣੀ ਗੱਲ ਕਹਿੰਦਾ ਹੈ, ਉਹ ਜਦੋਂ ਸਰੋਤਿਆਂ ਤੱਕ ਪਹੁੰਚਦੀ ਹੈ, ਦਰਸ਼ਕ ਦਰਸ਼ਕਾਂ ਤੱਕ ਪਹੁ- ਪਹੁੰਚਦੀ ਹੈ, ਤਾਂ ਉਸ ਨੂੰ ਉਸੇ ਤਰੀਕੇ ਨਾਲ ਹੀ ਅਡਾਪਟ ਕਰਨ ਦੀ ਕੋਸ਼ਿਸ਼ ਕਰਦੇ ਆ। ਪਰ ਇਸ ਗੱਲ ਨੂੰ ਤੁਸੀਂ ਇਤਿਹਾਸਕ ਘਟਨਾਵਾਂ ਨੂੰ ਕਿਵੇਂ ਪੇਸ਼ ਕਰੋਗੇ? ਕਿਉਂਕਿ ਇਤਿਹਾਸ ਆਪਣੇ ਆਪ ਵਿੱਚ ਇੱਕ ਬੜੀ ਕੰਪਲੈਕਸ ਚੀਜ਼ ਹੈ। ਜਿਵੇਂ ਹੁਣੇ ਹੁਣੇ ਡਾਕਟਰ ਸਾਹਿਬਾਂ ਨੇ ਕਿਹਾ ਸੀਗਾ ਕਿ ਬਹੁਤ ਸਾਰੇ ਇਤਿਹਾਸਕ ਤੱਥ ਸੱਚੇ ਨਹੀਂ ਹੁੰਦੇ। ਸਹੀ ਹੈ, ਕਿਉਂਕਿ ਇਤਿਹਾਸਕ ਤੱਥ ਬਦਲਦੇ ਰਹਿੰਦੇ ਨੇ। ਉਹਨੂੰ ਕੌਣ ਲਿਖਦਾ ਆ? ਕੀ ਉਸ ਨੂੰ ਵਿਰੋਧੀ ਪੱਖ ਲਿਖਦਾ ਹੈ ਜਾਂ ਉਸ ਨੂੰ ਤੁਹਾਡੇ ਪੱਖ ਦਾ ਬੰਦਾ ਲਿਖਦਾ ਹੈ। ਇਹਦੇ ਵਿੱਚ ਸਮੱਸਿਆ ਕੀ ਹੈ? ਜਿਹੜਾ ਵਿਰੋਧੀ ਪੱਖ ਦਾ ਬੰਦਾ, ਉਹ ਵੀ ਭਾਵੁਕ ਹੁੰਦਾ, ਉਹ ਵੀ ਵਿਰੋਧ 'ਚ ਹੀ ਲਿਖਦਾ, ਗੁੱਸੇ 'ਚ ਲਿਖਦਾ। ਜਿਹੜਾ ਆਪਣੇ ਪੱਖ ਦਾ ਬੰਦਾ ਹੁੰਦਾ, ਉਹ ਵੀ ਭਾਵੁਕ ਹੁੰਦਾ, ਉਹ ਬਹੁਤ ਜ਼ਿਆਦਾ ਕੰਮ ਚੱਕ ਦਿੰਦਾ, ਜਿਹਦੇ ਕਰਕੇ ਇਤਿਹਾਸ ਨੂੰ ਸਹੀ ਤਰੀਕੇ ਨਾਲ ਪਰਖਣ ਵਾਸਤੇ ਤੁਹਾਨੂੰ ਵਾਕਈ ਬਹੁਤ ਸਾਰੀਆਂ ਕਿਤਾਬਾਂ ਮੁਲਾਂਕਣ ਕਰਨੀਆਂ ਪੈਂਦੀਆਂ। ਐਂਡ then ਉਹਦੇ ਵਿੱਚ ਇੱਕ ਹੋਰ ਵੱਡੀ ਗੱਲ ਹੁੰਦੀ ਹੈ ਕਿ you have to read between the lines, ਕਿ ਤੁਹਾਨੂੰ ਉਹ ਪੜ੍ਹਨਾ ਪੈਂਦਾ ਹੈ ਜਿਹੜਾ ਉੱਥੇ ਨਹੀਂ ਲਿਖਿਆ। ਤੁਸੀਂ ਆਪ ਵੀ ਸਮਝਣਾ ਹੁੰਦਾ ਹੈ ਕਿ ਕਿਸ ਤਰ੍ਹਾਂ ਹੋ ਸਕਦਾ ਹੈ। ਤੋ ਇਸ ਚੀਜ਼ ਨੂੰ ਤੁਸੀਂ ਇੱਕ ਨਾਟਕ ਦੇ ਰੂਪ ਵਿੱਚ ਕਿਵੇਂ ਪੇਸ਼ ਕਰੋਗੇ? ਕਿਉਂਕਿ ਨਾਟਕ ਦੇ ਵਿੱਚ ਪਾਤਰ ਹੁੰਦੇ ਨੇ, ਵੇਸ਼ਭੂਸ਼ਾ ਹੁੰਦੀ ਹੈ, ਇੱਕ ਸਟੇਜ ਹੁੰਦੀ ਹੈ, ਰਾਈਟ, ਇੱਕ ਭਾਸ਼ਾ ਹੁੰਦੀ ਹੈ ਖਾਸ ਜਿਸ ਨੂੰ ਬੋਲਿਆ ਜਾਂਦਾ ਹੈ। ਤੋ ਇਹਨਾਂ ਸਾਰੀਆਂ ਸਮੱਸਿਆਵਾਂ ਦੇ ਨਾਲ ਬੜਾ ਵਾਬਸਤਾ ਹੋਣਾ ਪੈਂਦਾ ਹੈ। ਮੈਂ ਹੋਰ ਬਾਕੀ ਦੇ ਨਾਟਕਾਂ ਦੀ ਗੱਲ ਨਹੀਂ ਕਰਦਾ ਜਿਹੜੇ, ਕਿਉਂਕਿ ਮੈਂ ਸਾਰੇ ਨਾਟਕ ਸਟੇਜ ਕੀਤੇ ਆ ਆਪਣੀ ਲਾਈਫ 'ਚ, ਜਿੰਨੇ ਵੀ ਲਿਖੇ ਨੇ, ਘੱਟੋ ਘੱਟ ਦਸ ਪੰਦਰਾਂ ਨਾਟਕ, ਔਰ ਉਹਨਾਂ ਦੀ ਮੈਂ ਸਰਹੰਦ ਫਤਿਹ ਦੀ ਹੀ ਗੱਲ ਕਰਦਾ। ਇੱਕ ਪੋਇਟਿਕ ਨਾਟਕ ਹੈ ਜਿਸ ਨੂੰ ਇੱਕ ਪੋਇਟਰੀ ਦੇ ਰੂਪ ਵਿੱਚ ਜਿਹੜਾ ਲਿਖਿਆ। ਹੁਣ ਜਿਵੇਂ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਇਤਿਹਾਸ ਨੂੰ ਕੱਲ੍ਹ ਤੋਂ ਅਸੀਂ ਸੁਣ ਰਹੇ ਹਾਂ, ਬਹੁਤ ਸਾਰੇ ਵਿਦਵਾਨਾਂ ਨੇ ਪੇਪਰ ਪੇਸ਼ ਕੀਤਾ, ਇਸ ਨੂੰ ਨਾਟਕੀ ਰੂਪ ਤੁਸੀਂ ਕਿਵੇਂ ਦੇ ਸਕਦੇ ਹੋ? ਇਹ ਬੜਾ ਔਖਾ ਕੰਮ ਹੈ। ਔਰ ਦੂਜੀ ਜਿਹੜੀ ਵੱਡੀ ਗੱਲ ਹੈ, ਸਾਡੀਆਂ ਮਾਨਤਾਵਾਂ ਨੇ, ਸਾਡੀਆਂ ਕੰਡੀਸ਼ਨਸ ਨੇ ਕਿ ਅਸੀਂ ਜਿਹੜੇ ਇਤਿਹਾਸਕ ਪਾਤਰ ਨੇ ਉਹਨਾਂ ਨੂੰ ਸਟੇਜ ਤੇ ਪੇਸ਼ ਨਹੀਂ ਕਰ ਸਕਦੇ। ਤੇ ਤੁਸੀਂ ਹੈਰਾਨ ਹੋਵੋਗੇ ਕਿ ਇਸ ਨਾਟਕ ਦੇ ਵਿੱਚ ਮੈਂ ਕਿਸੇ ਵੀ ਇਤਿਹਾਸਕ ਪਾਤਰ ਨੂੰ ਸਟੇਜ ਦੇ ਉੱਤੇ ਪੇਸ਼ ਨਹੀਂ ਕੀਤਾ। ਇਹ ਸਾਰਾ ਨਾਟਕ ਲੋਕ ਸਮੂਹ ਦੇ ਵਿੱਚੋਂ ਹੀ ਨਿਕਲਦਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਨਾਟਕ ਨੂੰ ਟੋਰਾਂਟੋ ਦੇ ਇੱਕ ਸਕੂਲ ਵਿੱਚੋਂ ਪੈਦਾ ਕੀਤਾ ਗਿਆ, ਕਿ ਇੱਕ ਸਕੂਲ ਦੇ ਵਿੱਚ ਇੱਕ ਸਰਦਾਰ ਜਿਹੜਾ ਹੈ ਸਿੰਘ ਪੜ੍ਹਾਉਣ ਆਉਂਦਾ ਤੇ ਇੱਕ ਬੱਚਾ ਕਹਿੰਦਾ ਹੈ ਕਿ ਇਹ ਬੰਦਾ ਸਿੰਘ ਬਹਾਦਰ ਵਾਂਗੂ ਲੱਗਦਾ, ਬੜਾ ਉੱਚਾ ਲੰਬਾ ਨੌਜਵਾਨ ਹੈ। ਤੇ ਉਹਦੀਆਂ ਗੱਲਾਂ ਸੁਣ ਕੇ ਉਹ ਦੂਸਰੇ ਵੀ ਕਹਿੰਦੇ ਚਲੋ ਗੱਲ ਕਰਦੇ ਹਾਂ। ਉਹ ਫਿਰ ਕਹਿੰਦੇ ਤੁਹਾਨੂੰ ਉਹਦੀ ਕਹਾਣੀ ਦੇ ਵਿੱਚ ਦਿਲਚਸਪੀ ਹੈ? ਇੱਥੋਂ ਜਿਹੜਾ ਉਹ ਨਾਟਕ ਨਿਕਲਦਾ। ਫਿਰ ਉਸ ਨੂੰ ਡਿਫਾਈਨ ਕੀਤਾ। ਤੁਸੀਂ ਹੈਰਾਨ ਹੋਵੋਗੇ ਕਿ ਇਨਸਾਈਕਲੋਪੀਡੀਆ ਬ੍ਰਿਟੈਨਿਕਾ ਵੀ ਇੱਕ ਪਾਤਰ ਦੇ ਰੂਪ ਵਿੱਚ ਮੈਂ ਸਟੇਜ ਦੇ ਉੱਤੇ ਪੇਸ਼ ਕੀਤਾ ਹੈ, ਜਿਹੜਾ ਉਹਨੂੰ ਡਿਫਾਈਨ ਕਰਦਾ। ਫਿਰ ਅਲੱਗ-ਅਲੱਗ ਲੋਕ ਜਿਹੜੇ ਆ, ਜਿਵੇਂ ਅਸੀਂ ਅਲੱਗ-ਅਲੱਗ ਚੀਜ਼ਾਂ ਸੁਣੀਆਂ, ਜਿਵੇਂ ਖਲਨਾਇਕ ਦੀ ਗੱਲ ਵੀ ਹੋਈ ਹੈ, ਉਹ ਕਿਸ ਤਰ੍ਹਾਂ ਦੇ ਵਿਚਾਰ ਅਲੱਗ-ਅਲੱਗ ਲੋਕ ਦਿੰਦੇ, ਉਹਨਾਂ ਨੂੰ ਵੀ ਇੱਕ ਆਮ ਪਾਤਰਾਂ ਦੇ ਰੂਪ ਵਿੱਚ ਪੇਸ਼ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਕੀਤੀ ਹੈ। ਇਸੇ ਤਰ੍ਹਾਂ ਹੀ ਉਹਨਾਂ ਦੇ ਬੈਰਾਗੀ ਵਾਲੀ, ਇਸੇ ਤਰ੍ਹਾਂ ਹੀ ਹਿਰਨੀ ਦੀ ਘਟਨਾ ਵਾਲੀ। ਕੁਛ ਵੀ ਸਟੇਜ ਤੇ ਨਹੀਂ ਵਾਪਰਦਾ, ਸਿਰਫ ਲੋਕ ਜਿਹੜੇ ਨੇ ਉਹ ਆਪਣੀ ਭਾਸ਼ਾ ਦੇ ਨਾਲ ਉਹਨਾਂ ਨੂੰ ਪੇਸ਼ ਕਰਦੇ। ਇੱਕ ਸਭ ਤੋਂ ਵੱਡੀ ਜਿਹੜੀ ਮੁਸ਼ਕਲ ਸਾਨੂੰ ਬਾਹਰਲੇ ਦੇਸ਼ਾਂ ਵਿੱਚ ਆਉਂਦੀ ਹੈ, ਉਹ ਹੁੰਦਾ ਹੈ ਕਿ ਤੁਸੀਂ ਵੇਸ਼ਭੂਸ਼ਾ ਜਿਹੜੀ ਹੈ ਉਸ ਨੂੰ ਕਿਵੇਂ, ਜਿਹੜੀ ਡਰੈਸ ਆ ਉਸ ਨੂੰ ਕਿਵੇਂ ਪੇਸ਼ ਕਰੇ। ਸਾਡੇ ਕੋਲ ਕਈ ਵਾਰੀ ਰਿਸੋਰਸਿਸ ਹੀ ਨਹੀਂ ਹੁੰਦੇ, ਜਿਹੜੀਆਂ ਡੁਪਲੀਕੇਟ ਦਾੜ੍ਹੀਆਂ ਲਾਉਣੀਆਂ ਲੱਭਣੀਆਂ ਉੱਥੇ ਕਈ ਵਾਰੀ ਬੜਾ ਮੁਸ਼ਕਲ ਵੀ ਹੋ ਜਾਂਦਾ, ਕਈ ਵਾਰੀ ਬਹੁਤ ਸੌਖਾ ਵੀ ਹੁੰਦਾ, ਪਰ ਕਈ ਵਾਰੀ ਬਹੁਤ ਮੁਸ਼ਕਲ ਹੁੰਦਾ। ਤੇ ਤੁਸੀਂ ਵਿਸ਼ਵਾਸ ਨਹੀਂ ਕਰਨਾ ਕਿ ਲਾਸਟ ਮੋਮੈਂਟ ਤੇ ਮੇਰੇ ਤਿੰਨ ਚਾਰ ਪਾਤਰ ਜਿਹੜੇ ਮੁੱਖ ਸੀ ਨਾਰਾਜ਼ ਹੋ ਗਏ। ਉਹ ਕਹਿੰਦੇ ਕਿ ਵੇਸ਼ਭੂਸ਼ਾ ਨਹੀਂ ਹੈ ਸਾਨੂੰ। ਉਹਨਾਂ ਨੂੰ ਕਿਸੇ ਬੰਦੇ ਨੇ ਚੱਕਤਾ ਵੀ ਅਸੀਂ ਸਟੇਜ ਤੇ ਨਹੀਂ ਜਾਣਾ, ਸਾਡੀ ਤਾਂ ਬਹੁਤ ਬੇਇੱਜ਼ਤੀ ਹੋ ਜੂਗੀ, ਮੈਂ ਐਡਾ ਵੱਡਾ ਕਲਾਕਾਰ ਹਾਂ। ਮੈਂ ਉਹਨਾਂ ਨੂੰ ਇਹ ਸਮਝਾਇਆ ਕਿ ਸ਼ੇਕਸਪੀਅਰ ਇਹ ਕਹਿੰਦਾ ਹੈ ਕਿ ਜਦੋਂ ਤੁਸੀਂ ਜਦੋਂ ਸਟੇਜ ਤੇ ਜਾਂਦੇ ਹੋ ਔਰ ਤੁਸੀਂ ਭਾਸ਼ਾ ਨੂੰ ਔਰ ਅਦਾਕਾਰੀ ਨੂੰ ਆਪਣੇ ਅੰਦਰ ਡੋਲ ਕੇ ਆਪਣੇ ਪਾਤਰ ਨੂੰ ਇਸ ਤਰੀਕੇ ਨਾਲ ਪੇਸ਼ ਕਰਦੇ ਹੋ, ਉਸ ਵੇਲੇ ਤੁਹਾਡੀ ਕੋਈ ਵੇਸ਼ਭੂਸ਼ਾ ਨਹੀਂ ਦੇਖਦਾ। ਉਸ ਵੇਲੇ the intensity of the dialogue ਜਿਹੜੀ ਆ, ਉਹ ਆਪਣੇ ਆਪ ਵਿੱਚ ਉਸ ਪਾਤਰ ਨੂੰ ਲੋਕਾਂ ਦੇ ਸਾਹਮਣੇ ਖੜਾ ਕਰ ਦਿੰਦੀ ਹੈ। ਜੇ ਤੇਰੇ ਵਿੱਚ ਇਹ ਕਲਾ ਹੈ ਤੇ ਆਓ। ਤਾਂ ਇਹਦੇ ਵਿੱਚ ਮਤਲਬ ਅਚਾਨਕ ਇੱਕ ਇੱਕ ਸਾਈਂ ਦਾ ਪਾਤਰ ਕ੍ਰੀਏਟ ਕੀਤਾ, ਇੱਕ ਸੂਬੇਦਾਰ ਦਾ ਕ੍ਰੀਏਟ ਕੀਤਾ, ਉਹਨਾਂ ਦੀ ਡਾਇਲਾਗ ਦਾ, ਬਹੁਤ ਸਾਰੀਆਂ ਆਮ ਔਰਤਾਂ ਕ੍ਰੀਏਟ ਕੀਤੀਆਂ, ਬਹੁਤ ਸਾਰੇ ਆਮ ਲੋਕ ਨੇ। ਮੈਂ ਇਸ ਨੂੰ ਇਸ ਤਰੀਕੇ ਨਾਲ ਸੋਚਦਾ ਹਾਂ ਕਿ ਜਿਵੇਂ ਫਰਜ਼ ਕਰ ਲਓ ਹੁਣ ਵੀ ਕੋਈ ਜਿਵੇਂ ਮੋਰਚਾ ਚੱਲ ਰਿਹਾ ਜਾਂ ਹੋਰ ਬਹੁਤ ਸਾਰਾ, ਤੇ ਇਹਨਾਂ ਗੱਲਾਂ ਨੂੰ ਅਸੀਂ ਅਖਬਾਰਾਂ 'ਚ ਪੜ੍ਹਦੇ ਹਾਂ ਜਾਂ ਟੀਵੀ ਤੇ ਦੇਖਦੇ ਹਾਂ, ਉਹਨਾਂ ਨੂੰ ਅਸੀਂ ਰਿਐਕਟ ਕਿਵੇਂ ਕਰਦੇ ਹਾਂ, ਆਮ ਬੰਦਾ ਕਿਵੇਂ ਉਹਨਾਂ ਵਿੱਚ ਆਪਣੇ ਗਰੁੱਪਾਂ ਵਿੱਚ ਬੈਠ ਕੇ ਗੱਲ ਕਰਦਾ। ਤੋ ਇਹ ਸਾਰਾ ਨਾਟਕ ਉਹਨਾਂ ਗਰੁੱਪਾਂ ਦੇ ਵਿੱਚ, ਉਹਨਾਂ ਦੇ ਵਿੱਚੋਂ ਹੀ ਪੇਸ਼ ਕੀਤਾ ਗਿਆ। ਕਿਸੇ ਵੀ ਇਤਿਹਾਸਕ ਨਾਟਕ ਨੂੰ, ਚਾਹੇ ਉਹ ਵਜ਼ੀਰ ਖਾਨ ਸੀ, ਚਾਹੇ ਬਾਬਾ ਬੰਦਾ ਸਿੰਘ ਬਹਾਦਰ ਸੀ, ਜਾਂ ਉਹਨਾਂ ਦੇ ਨਾਲ ਦੇ ਹੋਰ ਪ੍ਰੋਮੀਨੈਂਟ ਸਿੱਖ ਸੀ, ਜਾਂ ਵਜ਼ੀਰ ਖਾਨ ਦੇ ਹੋਰ ਪ੍ਰੋਮੀਨੈਂਟ ਜਿਹੜੇ ਅਹਿਲਕਾਰ ਸਨ, ਕੋਈ ਵੀ ਸਟੇਜ ਤੇ ਨਹੀਂ ਆਉਂਦਾ। ਸਿਰਫ ਜਿਹੜੇ ਆਮ ਪਾਤਰ ਨੇ ਉਹ ਉਹਨਾਂ ਬਾਰੇ ਗੱਲਾਂ ਕਰਦੇ ਨੇ, ਹੁਣ ਇਹ ਮਰ ਗਿਆ, ਹੁਣ ਇਹ ਮਰ ਗਿਆ, ਹੁਣ ਇੱਥੇ ਹਮਲਾ ਹੋ ਗਿਆ, ਹੁਣ ਉਹਨਾਂ ਨੇ ਸਢੌਰਾ ਜਿੱਤ ਲਿਆ, ਹੁਣ ਉੱਥੇ ਉਹਨਾਂ ਨੇ ਅੱਗ ਲਾ ਦਿੱਤੀ, ਹੁਣ ਉਹਨਾਂ ਨੇ ਇਸ ਤਰ੍ਹਾਂ ਕੀਤਾ। ਤਾਂ ਸਾਰਾ ਕੁਝ ਬੈਕਗ੍ਰਾਉਂਡ ਦੇ ਵਿੱਚੋਂ ਕੁਝ ਆਵਾਜ਼ਾਂ ਦੇ ਰਾਹੀਂ ਜਿਹੜਾ ਉਹ ਪੇਸ਼ ਕੀਤਾ ਗਿਆ। ਤੇ ਅੰਤ ਵਿੱਚ ਫਿਰ ਜਿਹੜਾ ਨਾਟਕ ਹੈ ਉਸ ਨੂੰ ਉਸੇ ਤਰੀਕੇ ਨਾਲ ਹੀ ਟੋਰਾਂਟੋ ਦੇ ਇੱਕ ਸਕੂਲ ਦੀ ਸਟੇਜ ਜਿਹੜੀ ਹੈ ਉਹਦੇ ਵਿੱਚੋਂ ਹੀ ਪੇਸ਼ ਕੀਤਾ। ਪ੍ਰਿੰਸੀਪਲ ਆਪ ਵੀ ਸਟੇਜ ਤੇ ਆ ਜਾਂਦਾ, ਯਾਨੀ ਕਿ ਨਾਟਕਕਾਰ ਖੁਦ ਵੀ ਆ ਕੇ ਕਹਿੰਦਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆਹ ਆਹ ਕੰਮ ਕੀਤੇ, ਜ਼ਿਮੀਂਦਾਰੀ ਸਿਸਟਮ ਜਾਂ ਕਿਸਾਨਾਂ ਨੂੰ ਜਿਹੜੀਆਂ ਜ਼ਮੀਨਾਂ ਦੇਣੀਆਂ, ਇਹ ਸਾਰੇ ਕੰਮ ਕੀਤੇ। ਤੇ ਅਸੀਂ ਜਿਹੜਾ ਹੈ ਸਾਡੇ punjab ਵਿੱਚ ਜਾਂ ਜਿਹੜੀਆਂ ਵੀ ਸਮੱਸਿਆਵਾਂ ਨੇ, ਚਾਹੇ ਉਹ ਡਰੱਗ ਦੀ ਸਮੱਸਿਆ ਹੈ, ਨਸ਼ਿਆਂ ਦੀ ਸਮੱਸਿਆ ਹੈ, ਚਾਹੇ ਉਹ ਸਾਰਾ ਕੁਛ ਹੈ, ਇਹਨਾਂ ਨੂੰ ਅਸੀਂ ਕਿਵੇਂ ਦੂਰ ਕਰ ਸਕਦੇ ਹਾਂ। ਤਾਂ ਇਹਨਾਂ ਗੱਲਾਂ ਨੂੰ ਵੀ ਮੁਖਾਤਬ ਹੋ ਕੇ ਜਿਹੜਾ ਉਹ ਨਾਟਕ ਜਾਂਦਾ ਹੈ। ਮੈਂ ਜਿੰਨੇ ਵੀ ਨਾਟਕ ਜਿਹੜੇ ਇਤਿਹਾਸਕ ਨਾਟਕ ਲਿਖੇ ਨੇ, ਉਹਨਾਂ ਨੂੰ ਆਧੁਨਿਕਤਾ ਦੇ ਵਿੱਚੋਂ ਪੇਸ਼ ਕੀਤਾ, ਯਾਨੀ ਕਿ ਅੱਜ ਦੇ ਵਿੱਚੋਂ ਲੈ ਕੇ ਉਹਨਾਂ ਨੂੰ ਇਤਿਹਾਸ ਵਿੱਚ ਲੈ ਕੇ ਫਿਰ ਅੱਜ ਦੇ ਵਿੱਚ ਲਿਆ ਕੇ ਉਹਨਾਂ ਨੂੰ ਖਤਮ ਕੀਤਾ, ਤਾਂ ਕਿ ਅਸੀਂ ਇਤਿਹਾਸ ਨੂੰ ਪ੍ਰੈਕਟੀਕਲ ਰੂਪ ਵਿੱਚ ਪੇਸ਼ ਕਰ ਸਕੀਏ। ਤੁਹਾਡਾ ਇਹ ਸਵਾਲ ਹੋਏਗਾ ਕਿ ਤੁਹਾਨੂੰ ਇਹ ਕਰਨ ਦੀ ਜ਼ਰੂਰਤ ਕੀ ਸੀ? ਇਹਦੀ ਜ਼ਰੂਰਤ ਇਹ ਸੀਗੀ ਕਿ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਅੱਜ ਜਿਵੇਂ ਕਾਨਫਰੰਸ ਹੋਈ ਹੈ, ਇਹ ਮੇਰੀ ਜ਼ਿੰਦਗੀ ਦਾ ਇੰਨੇ ਸਾਲਾਂ ਬਾਅਦ ਇੱਕ ਪਹਿਲਾ ਐਕਸਪੀਰੀਅੰਸ ਹੈ ਕਿ ਯੂਨੀਵਰਸਿਟੀ ਦੇ ਵਿੱਚ ਇੱਕ ਧਾਰਮਿਕ, ਇੱਕ ਸ਼ਹਾਦਤ ਦੇ ਉੱਤੇ ਕਾਨਫਰੰਸ ਹੋ ਰਹੀ ਹੈ। ਹਰਜੋਤ ਨੂੰ ਮੈਂ ਫਿਰ ਵਧਾਈ ਦੇਵਾਂਗਾ, ਇਹ ਵੱਡੀ ਹਿੰਮਤ ਦਾ ਕੰਮ ਆ, ਕਿਉਂਕਿ ਐਡਮਿਨਿਸਟ੍ਰੇਸ਼ਨਸ ਵੀ ਮੰਨਦੀਆਂ ਨਹੀਂ ਹੁੰਦੀਆਂ ਇਹਨਾਂ ਗੱਲਾਂ ਨੂੰ। ਸੋ ਮੈਂ ਕਿਉਂਕਿ ਇੰਟਰਨੈਸ਼ਨਲ ਸਕੂਲਾਂ ਦੇ ਵਿੱਚ ਪੜ੍ਹਾਇਆ, ਮਸੂਰੀ ਵੀ ਪੜ੍ਹਾਇਆ, ਥਾਈਲੈਂਡ ਦਸ ਸਾਲ ਪੜ੍ਹਾਇਆ, ਅਮਰੀਕਾ 'ਚ ਪੜ੍ਹਾਇਆ, ਤੇ ਉੱਥੇ ਬੱਚਿਆਂ ਨੂੰ ਅਗਰ ਤੁਸੀਂ ਡਾਇਰੈਕਟ ਇਤਿਹਾਸ ਪੜ੍ਹਾਉਣ ਦੀ ਗੱਲ ਕਰੋ ਨਾ, ਤੇ ਕੋਈ ਨਹੀਂ ਪੁੱਛਦਾ ਹੈ। ਤੇ ਜੇ ਉਹਨਾਂ ਨੂੰ ਕਹੀਏ ਕਿ ਆਓ ਆਪਾਂ ਇਸ ਨੂੰ ਇੱਕ ਨਾਟਕ ਦੇ ਰੂਪ ਵਿੱਚ ਪੇਸ਼ ਕਰੀਏ ਜਾਂ ਨਾਟਕ ਦੇ ਥਰੂ ਗੱਲ ਕਰੀਏ, ਤੇ ਉਹ ਨਾਟਕ ਖੇਡਣ ਵਾਸਤੇ ਤਿਆਰ ਹੋ ਜਾਂਦੇ ਨੇ। ਸੋ that's how ਇੱਕ ਇੱਕ ਨਾਟਕ ਵਿੱਚ ਪੰਦਰਾਂ ਪੰਦਰਾਂ, ਵੀਹ ਵੀਹ, ਪੱਚੀ ਪੱਚੀ, ਚਾਲੀ ਚਾਲੀ ਜਿਹੜੇ ਕਰੈਕਟਰਸ ਆ ਉਹ ਕ੍ਰੀਏਟ ਕਰਕੇ ਉਹਨਾਂ ਦੇ ਥਰੂ ਮਹਾਰਾਜਾ ਰਣਜੀਤ ਸਿੰਘ ਦੀਆਂ ਜਿਹੜੀਆਂ ਕਥਾਵਾਂ ਨੇ, ਜਿਹੜੀਆਂ ਪ੍ਰੋਮੀਨੈਂਟ ਸਟੋਰੀਜ਼ ਨੇ, ਉਹਦੀਆਂ ਜਿੱਤਾਂ ਨੇ, ਹਰੀ ਸਿੰਘ ਨਲਵਾ ਦੇ ਬਾਰੇ ਵਿੱਚ ਔਰ ਇਸੇ ਤਰ੍ਹਾਂ ਹੀ ਮਹਾਰਾਣੀ ਜਿੰਦਾਂ ਦੇ ਬਾਰੇ ਵਿੱਚ, ਸਰਦਾਰ ਦਲੀਪ ਸਿੰਘ ਜੀ, ਮਹਾਰਾਜਾ ਦਲੀਪ ਸਿੰਘ ਜੀ ਦੇ ਬਾਰੇ ਵਿੱਚ, ਸ਼ਾਮ ਸਿੰਘ ਅਟਾਰੀ ਦੇ ਬਾਰੇ। ਸ਼ਾਮ ਸਿੰਘ ਅਟਾਰੀ ਦੀ ਮੈਂ ਸਿਰਫ ਇੱਕੋ ਗੱਲ ਕਹਿ ਕੇ ਫਿਰ ਗੱਲ ਸਮਾਪਤ ਕਰਦਾ ਕਿ ਸ਼ਾਮ ਸਿੰਘ ਅਟਾਰੀ ਦੇ ਵੰਸ਼ਜ ਵਿੱਚੋਂ, ਜਿਵੇਂ ਸਾਡੇ ਭਾਈ ਚਰਨਜੀਤ ਸਿੰਘ ਜੀ ਬੈਠੇ ਨੇ, ਉਹਨਾਂ ਦਾ ਇੱਕ ਪੜਪੋਤਾ ਜਾਂ ਇਹ ਜਿਹੜਾ ਉਹਨਾਂ ਦੇ ਵੰਸ਼ਜ ਵਿੱਚੋਂ ਇੱਕ ਬੱਚਾ ਸਾਡੇ ਉੱਥੇ ਪੜ੍ਹਦਾ ਸੀਗਾ। ਤਾਂ ਮੈਂ ਇੱਕ ਨਾਟਕ ਲਿਖਿਆ ਸੁਪਨਾ, ਵੀ ਉਹ ਬੱਚਾ ਸਟੇਜ ਦੇ ਉੱਤੇ ਹੋਸਟਲ ਦੇ ਵਿੱਚ ਸੁੱਤਾ ਹੋਇਆ ਤੇ ਉਹਨੂੰ ਆਪਣੇ ਬਾਬੇ ਦਾ ਸੁਪਨਾ ਆਉਂਦਾ। ਸੋ ਸਾਰਾ ਨਾਟਕ ਜਿਹੜਾ ਉਹਦੇ ਸੁਪਨੇ ਦੇ ਵਿੱਚੋਂ ਕੱਢ ਕੇ ਜਿਹੜਾ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਦੇ ਜੀਵਨ ਦੀ, ਖਾਸ ਤੌਰ ਤੇ ਜਲਿਆਂਵਾਲੇ ਯੁੱਧ ਦੀਆਂ ਇਹ ਸਾਰੀਆਂ ਗੱਲਾਂ ਜਿਹੜੀਆਂ ਬੈਕਗ੍ਰਾਉਂਡ 'ਚ ਪੇਸ਼ ਕਰਕੇ ਉਹ ਨਾਟਕੀ ਰੂਪ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਔਰ ਸਹਿਜ ਰੂਪ ਵਿੱਚ ਹੀ ਉਹ ਬੱਚਿਆਂ ਨੂੰ ਜਿਹੜਾ ਸਾਰਾ ਇਤਿਹਾਸ ਜਿਹੜਾ ਉਹਨਾਂ ਦੇ ਅੰਦਰ ਜਿਹੜਾ ਉਹ ਚਲੇ ਜਾਂਦਾ। ਇਸੇ ਤਰ੍ਹਾਂ ਹੀ ਭਾਈ ਤਾਰੂ ਸਿੰਘ ਦੇ ਉੱਤੇ ਨਾਟਕ ਸੀ। ਇਸ ਤਰ੍ਹਾਂ ਬਹੁਤ ਸਾਰੇ ਨਾਟਕ ਜਿਹੜੇ ਆ ਉਹ ਲਿਖੇ ਤੇ ਇਹਦੇ ਵਿੱਚ ਸਾਨੂੰ ਜਿਹੜੀਆਂ ਵੱਡੀਆਂ ਮੁਸ਼ਕਲਾਂ ਉੱਥੇ ਆਉਂਦੀਆਂ ਨੇ, ਉਹ ਹੈ ਵੇਸ਼ਭੂਸ਼ਾ ਦੀਆਂ, ਭਾਸ਼ਾ ਦੀਆਂ, ਕਿਉਂਕਿ ਸਾਡੇ ਬੱਚੇ ਅੰਗਰੇਜ਼ੀ ਬੋਲਦੇ ਨੇ, ਉਹ ਪੰਜਾਬੀ ਦੀ ਔਰ ਖਾਸ ਤੌਰ ਤੇ ਠੇਠ ਪੰਜਾਬੀ ਦੀ ਜਾਂ ਅੱਜ ਤੋਂ ਦੋ ਸੌ ਸਾਲ ਪੁਰਾਣੀ ਪੰਜਾਬੀ ਉਹ ਕਿਵੇਂ ਬੋਲਣ, ਪਰ ਉਹ ਪ੍ਰੈਕਟਿਸ ਦੇ ਨਾਲ ਕਰ ਲੈਂਦੇ ਨੇ ਕੰਮ। ਸੋ ਇਸ ਕਰਕੇ ਮੇਰਾ ਖਿਆਲ ਆ ਕਿ ਸਾਨੂੰ ਜਿੰਨੇ ਵੀ ਵਿਦਵਾਨ ਨੇ, ਜਿਹੜੇ ਅਸੀਂ ਡਾਇਰੈਕਟ ਪੇਪਰ ਪੜ੍ਹਦੇ ਹਾਂ, ਅਸੀਂ ਅਸੀਂ ਪੜ੍ਹ ਲੈਂਦੇ ਹਾਂ, ਜੇ ਸਾਡੇ ਹੋਰ ਵੀ ਬਹੁਤ ਸਾਰੇ ਵਿਦਵਾਨ ਜਿਵੇਂ ਡਾਕਟਰ ਸਾਹਿਬ ਸਿੰਘ ਨੇ, ਅਨੀਤਾ ਸ਼ਬਦੀਸ਼ ਹੋਰੀ ਨੇ, ਮਕਨਾ ਜੀ ਨੇ, ਹੋਰ ਬਹੁਤ ਸਾਰੇ ਜਿਹੜੇ ਅੱਜ ਕੱਲ੍ਹ ਇੱਕ ਪਾਤਰੀ ਨਾਟਕ ਜਿਹੜੇ ਚੱਲ ਰਹੇ ਨੇ, ਉਹ ਅਗਰ ਥੋੜ੍ਹਾ ਜਿਹਾ ਹੋਰ ਨੌਜਵਾਨ ਉੱਠਣ ਨਵੀਂ ਪੀੜ੍ਹੀ ਦੇ ਤੇ ਕਿ ਉਹ ਆਪਣੇ ਇਤਿਹਾਸਕ ਪ੍ਰਕਰਣਾਂ ਨੂੰ, ਇਤਿਹਾਸਕ ਘਟਨਾਵਾਂ ਨੂੰ ਨਾਟਕੀ ਰੂਪ ਦੇ ਵਿੱਚ ਅਗਰ ਪੇਸ਼ ਕਰ ਸਕਣ ਤੇ ਮੇਰਾ ਖਿਆਲ ਹੈ ਕਿ ਅਸੀਂ ਇਤਿਹਾਸ ਨੂੰ ਹੋਰ ਵੀ ਚੰਗੀ ਤਰ੍ਹਾਂ ਸਮਝ ਸਕਾਂਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪ ਸਭ ਜੀ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਸ ਕਾਮਯਾਬ ਕਾਨਫਰੰਸ ਵਾਸਤੇ ਵੀ ਬਹੁਤ ਬਹੁਤ ਵਧਾਈ ਦਿੰਦਾ। Thank you.